ਸਿੱਖ ਨੌਜਵਾਨ ਕਹੇ ਵੀ ਆਹ ਤਾਂ ਨਜਾਇਜ਼ ਹੋ ਰਹੀ ਹੈ, ਉਹ ਕਹਿੰਦੇ ਇਹ ਤਾਂ ਖਾਲਿਸਤਾਨੀ ਹੈ, ਇਹ ਤਾਂ ISI ਦਾ ਏਜੰਟ ਹੈ। ਆ ਕਿਸਾਨਾਂ ਤੇ ਨਹੀਂ ਦੋਸ਼ ਲਾਤਾ ਸੀ ਵੀ ISI ਦੇ ਏਜੰਟ ਨੇ, ਖਾਲਿਸਤਾਨੀ ਨੇ। ਜਿਹੜਾ ਸ਼ਹਿਰੀ ਹੈ ਉਹਨੂੰ ਕਹਿੰਦੇ ਅਰਬਨ ਨਕਸਲ ਹੈ। ਸਿੱਖਾਂ ਨੂੰ ਨਹੀਂ ਕਹਿੰਦੇ, ਸਿੱਖਾਂ ਨੂੰ ਖਾਲਿਸਤਾਨੀ ਕਹਿੰਦੇ ਨੇ, ਸਿੱਖਾਂ ਨੂੰ ISI ਦੇ ਏਜੰਟ ਹੀ ਕਹਿੰਦੇ ਨੇ। ਹਿੰਦੂਆਂ ਦੇ ਵਿੱਚ ਉਹਨਾਂ ਨੂੰ ਅਰਬਨ ਨਕਸਲ ਕਹਿੰਦੇ ਨੇ।
ਅੱਛਾ, ਹਿੰਦੂਆਂ ਦੇ ਵਿੱਚੋਂ ਜਿਹੜੀ ਆਵਾਜ਼ ਉੱਠਦੀ ਆ
ਉਹਨੂੰ ਅਰਬਨ ਨਕਸਲ ਕਹਿ ਦਿੰਦੇ ਨੇ। ਜਿੰਨੇ ਹਿੰਦੂ ਨੇ ਉਹਨਾਂ ਨੇ ਜਿਨ੍ਹਾਂ ਨੇ ਉਹਨੂੰ ਸਭ ਨੂੰ ਅਰਬਨ ਨਕਸਲ ਕਿਹਾ। ਜਿੰਨੇ ਸਿੱਖਾਂ ਨੇ ਆਵਾਜ਼ ਉਠਾਈ ਹੈ, ਚਾਹੇ ਸ਼ਹਿਰੀ ਨੇ ਚਾਹੇ ਪੇਂਡੂ ਨੇ, ਉਹਨੂੰ ਖਾਲਿਸਤਾਨੀ ਤੇ ISI ਦੇ ਏਜੰਟ ਕਿਹਾ। ਜੇ ਮੁਸਲਮਾਨ ਨੇ ਤਾਂ ISI ਦੇ ਏਜੰਟ ਨਾ, ਉਹਨਾਂ ਨੂੰ ਅੱਤਵਾਦੀ ਕਹਿੰਦੇ ਨੇ। ਸੋ ਇਸ ਕਰਕੇ ਜਿਹੜਾ ਵੀ ਇੱਥੇ ਬਦਲਾਅ ਦੀ ਗੱਲ ਕਰਦਾ, ਜਿਹੜਾ ਵੀ ਇੱਥੇ ਆਪਦੇ ਹੱਕਾਂ ਦੀ ਗੱਲ ਕਰਦਾ, ਜਿਹੜਾ ਵੀ ਇੱਥੇ ਸੰਵਿਧਾਨ ਅਨੁਸਾਰ ਸਰਕਾਰਾਂ ਚਲਾਉਣ ਦੀ ਗੱਲ ਕਰਦਾ, ਸੰਵਿਧਾਨ ਜੋ ਹੱਕ ਮਿਲੇ ਨੇ ਉਸ ਨੂੰ ਲਾਂਛਨ ਲਾਏ ਜਾਂਦੇ ਨੇ। ਕਿਉਂਕਿ ਜਿਹੜਾ ਜਾਬਰ ਹੈ, ਸਰਕਾਰ ਜਾਬਰ ਬਣੀ ਹੋਈ ਹੈ, ਉਹ ਕਹਿੰਦੀ ਕਬਜ਼ਾ ਸਾਡਾ, ਤੁਸੀਂ ਬੋਲਣ ਵਾਲੇ ਕੌਣ ਹੋ? ਅਸੀਂ ਤੁਹਾਡੀਆਂ ਵੋਟਾਂ ਲੁੱਟ ਲਈਏ, ਚੋਣ ਕਮਿਸ਼ਨ ਨਾਲ ਰਲ ਜਾਂਦਾ ਹੈ, ਅਸੀਂ ਤੁਹਾਨੂੰ ਦੱਸੀਏ ਨਾ ਦੱਸੀਏ ਵੋਟਾਂ ਕਿੰਨੀਆਂ ਪਈਆਂ ਨੇ, ਅਸੀਂ ਬਾਅਦ 'ਚ ਵੱਧ ਦੱਸ ਦਈਏ, ਤੁਸੀਂ ਕੌਣ ਹੋ ਸਾਨੂੰ ਪੁੱਛਣ ਵਾਲੇ? ਅਸੀਂ ਤੁਹਾਡੀ ਸਿੱਖਿਆ ਨੀਤੀ ਦੇ ਉੱਤੇ ਜਿਹੜੀ ਮਰਜ਼ੀ ਭਾਸ਼ਾ ਵਿੱਚ ਦਰਜ ਕਰ ਦਈਏ, ਤੁਸੀਂ ਕੌਣ ਹੋ ਸਾਨੂੰ ਪੁੱਛਣ ਵਾਲੇ? ਅੱਜ ਮੈਨੂੰ ਸਵੇਰੇ ਫੋਨ ਆ ਰਿਹਾ ਸੀ ਕਿ ਜੇ ਇਹਨਾਂ ਨੇ ਪਾਤਾ ਵੀ ਆਏ ਟੂਨੇ ਟਾਮਣ ਜੇ ਉਹ, ਮੈਂ ਕਿਹਾ ਇਹਨਾਂ ਨੇ ਪਾਣਾ ਹੀ ਹੈ, ਇਹ ਵਿਗਿਆਨ ਤੋਂ ਦੂਰ ਜਾਣਾ ਚਾਹੁੰਦੇ ਨੇ।